ਉੱਪਰ ਆ ਜਾਓ ਬੇਟਾ, ਟੈਕਨੀਕਲੀ ਗੱਲ ਸਮਝਾ ਦੇਵਾਂ ਮੈਂ। ਆਹ ਦੇਖੋ ਜੀ, ਮੇਰਾ ਹੱਥ ਕਿੰਨਾ ਚੌੜਾ ਹੈ। ਬੇਟਾ ਹੌਲੀ ਹੌਲੀ ਨੇੜੇ ਆ ਜਾਓ, ਥੱਲੇ ਵੀ ਦਿਖਾਈ ਚੱਲ, ਉੱਪਰ ਵੀ ਦਿਖਾਈ ਚੱਲ। ਟੈਕਨੀਕਲੀ ਭਾਜੀ ਜਦੋਂ Tyre ਵੱਡੇ, ਅਲਾਈ ਵੀਲ ਵੱਡੇ ਹੋ ਜਾਣ ਤਾਂ ਉਦੋਂ ਸਮੱਸਿਆ ਆ ਜਾਂਦੀ ਹੈ। ਜਦੋਂ ਅਸੀਂ ਕਿਸੇ ਸਟੈਂਡਰਡ ਨੂੰ ਛੇੜੀਏ ਤਾਂ ਉਹਦੇ ਉੱਤੇ ਦਬਾਅ ਪੈਂਦਾ ਹੈ, ਤਾਂ ਇਹਦਾ ਜਿਹੜਾ ਆਰਮ ਹੈ ਉਹ ਵਿੰਗਾ ਹੋ ਜਾਂਦਾ ਹੈ। ਵੀਰ ਹੁਣੇ ਗੱਡੀ ਦੀ ਮੇਜਰ ਸਰਵਿਸ ਕਰਾਉਣ ਆਏ ਹੈ, ਬੈਰਿੰਗ ਆਵਾਜ਼ ਕਰ ਰਹੇ ਹੈ, ਦੋਨੇ ਪਾਸੇ ਹੀ ਸਮੱਸਿਆ। ਜਦੋਂ ਇੱਥੇ ਦੇਖੋ, ਇਹ ਉੱਪਰੋਂ ਬਾਹਰ ਨੂੰ ਹੈ, ਥੱਲੋਂ ਅੰਦਰ ਨੂੰ ਹੈ, ਉੱਪਰੋਂ ਬਾਹਰ ਨੂੰ ਹੈ, ਥੱਲੋਂ ਅੰਦਰ ਨੂੰ ਹੈ। ਐਵੇਂ ਪਰਲੇ ਪਾਸੇ, ਉਹ ਵੀ ਦਿਖਾ ਦਿਓ ਬੇਟਾ, ਸੇਮ ਨਜ਼ਰ ਆ ਰਿਹਾ ਜੀ। ਆ ਜਾਓ ਬੇਟਾ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਭਾਜੀ ਕੀ ਹਾਲ ਚਾਲ ਹੈ?
ਬਹੁਤ ਵਧੀਆ ਭਾਜੀ।
ਪਹਿਲਾਂ ਤਾਂ ਮੈਂ ਗੱਲ ਦੱਸਦਾ ਵੀ ਜੋ ਮੈਂ ਜੱਜ ਕੀਤਾ, ਗੱਡੀ ਰੋਡ ਤੇ ਕੰਫਰਟ ਨਹੀਂ ਚੱਲਦੀ, ਹਲਕੀ ਜਿਹੀ ਸਪੀਡ ਤੇ ਲਿੱਚੀ ਮਾਰਦੀ ਹੈ, ਟਾਇਰਾਂ 'ਚ ਨੁਕਸ ਹੈ, ਇੱਕ ਪਾਸੇ ਦਾ ਬੈਰਿੰਗ ਆਵਾਜ਼ ਕਰਦਾ ਹੈ, ਉਹ ਬਦਲਣਾ ਪਊਗਾ। ਇੱਕੋ ਗੱਲ ਮੈਂ ਦੱਸ ਦਿੰਦਾ, ਜਦੋਂ ਬਾਈ ਜੀ ਕੋਈ ਵੀ ਛੇੜਖਾਨੀ ਚਾਹੇ ਕੁਦਰਤ ਨਾਲ ਚਾਹੇ ਗੱਡੀ ਨਾਲ, ਜੋ ਨੋਰਮਸ ਗੱਡੀ ਦੇ ਬਣਾਏ ਹੈ, ਜੋ Tyre ਦਾ ਸਾਈਜ਼ ਹੈ, ਅਸੀਂ ਉਹਦੇ ਤੋਂ ਉੱਪਰ ਜਾਵਾਂਗੇ।
ਜੀ ਜੀ ਜੀ
ਮੰਨ ਲਓ ਵੀ ਤੁਸੀਂ ਜੁੱਤੀ ਤੁਹਾਡੀ ਪਾਈ ਵਾਲੀ ਪਾਉਣ ਵਾਸਤੇ ਹੈ, ਤੁਸੀਂ 1 ਕਿਲੋ ਦੀ ਪਾਓਗੇ, ਉਹ ਪੈਰ ਕੰਫਰਟ ਰਹੂਗਾ?
ਜੀ ਜੀ। ਨਾ ਜੀ।
ਹੁਣ ਉਹੀ ਫੇਰ ਸਸਪੈਂਸ਼ਨ ਤੇ ਅਸਰ, ਟਿਊਬ ਤੇ ਅਸਰ, ਜਿਵੇਂ ਕਿ ਪਿੱਛੇ 1 ਇੰਚ ਦਾ ਫਰਕ ਪੈ ਗਿਆ।
ਜੀ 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 ਜੀ।
ਤੁਸੀਂ ਮੇਰੇ ਨਾਲ ਐਗਰੀ ਹੋ ਜਿਹੜੀ ਇਹ ਚੀਜ਼ਾਂ 'ਚ ਜਦੋਂ ਤੋਰਦੇ ਆ ਘੁੱਟਣ ਮਹਿਸੂਸ ਕਰਦੀ ਹੈ, ਤੁਰੀ ਜਾਂਦੀ ਹੈ ਐ ਜਿਵੇਂ ਛੋਟੇ ਹੁੰਦੇ ਆਪਾਂ ਸਾਈਕਲ ਛੋਟੇ ਛੋਟੇ ਜੰਪ ਲੈਂਦੀ, ਉਹਦੇ Tyre ਪੈਂਚਰ ਗਲਤ ਲਵਾ ਲਿਆ, ਜਦੋਂ ਸੂਆ ਮਾਰ ਕੇ ਲਾਇਆ, ਉਹ ਸੂਏ ਨੂੰ ਕੱਢਿਆ, ਫਿਰ ਆਪਾਂ ਉਹਦੇ 'ਚ ਮੋਟਾ ਸਾਰਾ ਇੱਕ ਦੁੰਮ ਵਰਗਾ ਐਦਾਂ ਕਰਤਾ।
ਬਿਲਕੁਲ ਕਰਦੀ ਸੀ ਜੀ। ਜੰਪ, ਛੋਟੇ ਛੋਟੇ ਜੰਪ, ਛੋਟੇ ਛੋਟੇ ਜੰਪ ਲੈਂਦੇ। ਹਾਂਜੀ ਜੀ।
ਜਦੋਂ ਆਪਾਂ ਸੂਆ ਲੰਘਾਉਣੇ ਆ, ਉਹਦੀਆਂ ਪਲਾਈਆਂ ਡੈਮੇਜ ਹੋ ਜਾਂਦੀਆਂ।
ਡੈਮੇਜ ਹੋ ਗਿਆ। ਠੀਕ ਹੈ ਜੀ।
ਜਦੋਂ ਡੈਮੇਜ ਹੁੰਦੀਆਂ, ਉਹ ਪਲਾਈਆਂ ਛੱਡਦੀਆਂ, ਉਹ ਸਪੇਸ ਇਨਕਰੀਜ਼ ਕਰਦੀਆਂ, ਇਨਕਰੀਜ਼ ਕਰਨਗੀਆਂ ਤੇ ਉਹ ਟੋਆ ਜਿਹਾ ਬਣ ਜੂ ਫਿਰ ਹਲਕਾ ਜਿਹਾ ਡਿਸਕੋ ਡਾਂਸ। ਲੋਕਾਂ ਨੂੰ ਸ਼ਾਇਦ ਗੱਲ ਨਾ ਸਮਝ ਆਵੇ ਕਿਉਂਕਿ ਇਹ ਪੜ੍ਹੇ ਲਿਖੇ ਤੇ ਸਮਝਦਾਰ ਬੰਦੇ ਵਾਸਤੇ ਮੈਂ ਗੱਲ ਕਰਦਾ, ਪਰ ਜਿਹੜਾ ਸੋਚਦਾ ਵੀ ਮੈਂ ਜਲਦੀ ਜਾਣਾ, ਸੂਆ ਖਸਾਓ, ਇਹਦੀ ਥਾਂ ਤੇ Tyre ਅੰਦਰੋਂ ਪੱਚ ਲੱਗ ਜਾਵੇ, ਉਹ ਜ਼ਿਆਦਾ ਬੈਟਰ।
ਜੀ
ਠੀਕ ਹੈ ਜੀ। ਹੁਣ ਤੁਹਾਡੀ ਗੱਡੀ ਜਿਹੜੇ ਜਿਹੜੇ ਸਮੱਸਿਆ ਆਪਾਂ ਦੂਰ ਕਰਦੇ ਹੈਗੇ ਆ।
ਠੀਕ ਹੈ
Tyre ਵੱਡੇ ਹਰੇਕ ਬੰਦਾ ਪਾਉਂਦਾ ਹੈ, ਪਾਉਣੇ ਵੀ ਹੈ, ਮੈਂ ਰੋਕ ਨਹੀਂ ਸਕਦਾ, ਠੀਕ ਹੈ, ਪਰ ਮੰਨ ਲਓ ਵੀ ਗੱਡੀ ਸੋਹਣੀ ਚਲਾਉਣ ਜਾਂਦਾ ਹੋਵੇ ਤੇ ਉਹ ਤੋਂ ਗੱਡੀ ਐਕਸੀਡੈਂਟ ਦੇ ਬੀਮਾ ਕੰਪਨੀ ਵਾਲੇ ਉਹਨੂੰ ਬੀਮਾ ਨਹੀਂ ਦਿੰਦੇ।
ਜੀ। ਜੀ ਜੀ ਜੀ।
ਕਿਉਂ ਨਹੀਂ ਦਿੰਦੇ ਭਾਜੀ?
ਨਹੀਂ
ਉਹਨੂੰ ਗੌਰਮੈਂਟ ਵੱਲੋਂ ਅਥਾਰਟੀ ਨਹੀਂ ਵੀ ਤੂੰ ਗੱਡੀ ਚਲਾ ਸਕਦਾ।
ਬਿਲਕੁਲ ਜੀ।
ਪਰ ਜਦੋਂ ਉਹ ਇੱਕ ਕਾਗਜ਼ ਲੈ ਲੈਂਦਾ, ਉਹਨੂੰ ਅਥਾਰਟੀ ਮਿਲ ਜਾਂਦੀ, ਲਾਇਸੈਂਸ ਮਿਲ ਜਾਂਦਾ।
ਲਾਇਸੈਂਸ ਲੈ ਲੈਂਦਾ ਜੀ।
ਗੱਲ ਸਿਰਫ ਇਸੇ ਗੱਲ ਦੀ ਹੈ, ਜੇ ਕੰਪਨੀ ਪਾਗਲ ਹੈ ਉਹ Tyre ਲਾਈ ਵੀ ਨੂੰ ਵੱਡਾ ਪਾ ਦੇ, ਪਰ ਥਾਰ ਵਾਲੇ ਨੇ ਹੁਣ ਨਵੀਂ ਤੇ ਪਾਤਾ ਨਾ 18 ਇੰਚੀ, ਪਰ ਲੋਕ ਉਹ ਸਾਲਾ 19 ਇੰਚੀ ਕਢਾ ਕੇ 21 ਪਾਉਣ ਲੱਗ ਪਏ।
ਜੀ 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 ਜੀ। ਪਾਤਾ ਜੀ। ਹਾਂਜੀ
ਮੈਂਟੈਲਿਟੀ ਹੈ, ਪਰ ਸੋਹਣੀ ਲੱਗੇ।
ਹਾਂਜੀ
ਤੁਸੀਂ ਵੀ ਸੋਚਦੇ ਹੋ ਲੱਗਣੀ ਸੋਹਣੀ ਚਾਹੀਦੀ ਹੈ, ਪਰ ਦੋ ਚੀਜ਼ਾਂ ਹੋਣਗੀਆਂ, ਜਾਂ ਤਾਂ ਸੋਹਣੀ ਲਵਾਵਾਂਗੇ ਤੇ ਮੇਨਟੇਨੈਂਸ ਕਢਵਾਵਾਂਗੇ, ਜਾਂ ਅਸੀਂ ਸਿਸਟਮ ਨਾਲ ਚੱਲਾਂਗੇ, ਸੋਹਣੀ ਨਹੀਂ ਲੱਗੂਗੀ ਤੇ ਮੇਨਟੇਨੈਂਸ ਘੱਟ ਨਿਕਲੂਗੀ।
ਜੀ ਜੀ।
ਦੋ ਗੱਲਾਂ ਹੋ ਗਈਆਂ।
ਬਿਲਕੁਲ ਜੀ।
ਪਰ ਤੁਸੀਂ ਤਾਂ ਕਿਤੇ ਵੀ ਨਹੀਂ Tyre ਵੇਖਿਆ ਕਿ ਵੇਖਿਆ?
ਨਹੀਂ, ਮੈਂ ਨਹੀਂ ਦੇਖਿਆ ਜੀ।
ਲੋਕੀ ਵੇਖਦੇ ਵੀ ਯਾਰ ਬਾਈ ਦਾ ਅਲਾਏ ਵੀਲ ਬੜਾ ਸੋਹਣਾ ਪਾਇਆ, ਤੇ ਤੁਸੀਂ ਕਿਹੋ ਜਿਹੀ ਗੱਡੀ ਨੂੰ ਵੇਖਦੇ ਆ?
ਜੀ ਜੀ।
ਆਪਦੀ ਗੱਡੀ ਦਾ ਆਨੰਦ ਸਮਾਨ ਦਾ ਲੋਕੀ ਲੈਂਦੇ ਆ ਨਾ ਲੱਗਿਆ, ਤੇ ਤੁਹਾਨੂੰ ਹੌਸਲਾ ਵੀ ਮੇਰੇ ਕੋਲ ਆ।
ਲੋਕੀ ਲੈਂਦੇ ਆ। ਹਾਂਜੀ,
ਬਸ ਫਰਕ ਇੰਨਾ ਕਿ ਬਾਈ ਜੀ ਤੁਹਾਨੂੰ ਮੈਂ ਦਿੰਦਾ ਐਸਟੀਮੇਟ, ਆਪਾਂ ਕੰਮ ਕੱਢਦੇ ਆ। ਇਹਦੇ ਪੈਰ 'ਚ ਕੋਈ ਨੁਕਸ ਨਹੀਂ ਕਿਸੇ 'ਚ, ਚੌਂਟਿਆਂ 'ਚ ਨੁਕਸ ਹੈ, ਐਂਡ ਦਾ ਸ਼ੌਕਰ ਕਿੱਥੇ ਨਿੱਕੀ ਮੋਟੀ ਚੀਜ਼ ਖੜਕਦੀ ਨਹੀਂ, ਪਰ ਜਿਹੜੀ ਤੁਹਾਡੀ ਸ਼ੰਕਾ ਹੈ ਉਹ ਕੱਢਣ ਵਾਸਤੇ ਸਾਰੀ ਗੱਡੀ ਖੋਲ੍ਹਣੀ ਪਊਗੀ।
ਠੀਕ ਹੈ ਜੀ। ਜੀ। ਠੀਕ ਹੈ ਜੀ, ਇਜਾਜ਼ਤ ਹੈ ਜੀ।
ਇਜਾਜ਼ਤ ਹੈ? ਚਲੋ ਆ ਜਾਓ ਜੀ। ਭਾਜੀ ਗੱਡੀ ਫਸਟ ਟਾਈਮ ਖੁੱਲਦੀ ਵੇਖ ਰਹੇ ਹੋ ਤੁਸੀਂ, ਤੁਹਾਡਾ ਪ੍ਰੋਫੈਸ਼ਨਲ ਤਾਂ ਨਹੀਂ ਹੈਗਾ, ਪਰ ਜਿਹੜਾ ਬੰਦਾ ਗੱਡੀ ਲੈਂਦਾ ਹੈ ਉਹਨੂੰ ਨੌਲੇਜ ਤਾਂ ਹੋਵੇ ਨਾ ਮੇਰੀ ਗੱਡੀ 'ਚ ਕੀ ਹੈ।
ਜੀ। ਬਿਲਕੁਲ ਜੀ, ਬਿਲਕੁਲ। ਨਹੀਂ ਜੀ। ਜੀ ਹਾਂਜੀ।
ਕਈ ਬੰਦੇ ਟੈਲੀਫੋਨ ਤੇ ਪੈਸੇ ਪੁੱਛਦੇ ਹੁੰਦੇ ਆ, ਦੱਸੇ ਜਾ ਸਕਦੇ?
ਜੀ। ਨਹੀਂ ਜੀ, ਇਹ ਤਾਂ ਖੁੱਲੇ ਤੋਂ ਹੀ ਪਤਾ ਲੱਗਦਾ।
ਸ਼ੌਕਰਾਂ ਨੂੰ ਜੰਗਾਲ ਪਿਆ ਪਿਆ, ਲੱਖ ਕਿਲੋਮੀਟਰ ਗੱਡੀ ਚੱਲ ਗਈ ਤੁਹਾਡੀ, ਠੀਕ ਹੈ।
ਜੀ। ਜੀ, ਚੱਲ ਗਈ ਹੈ ਜੀ।
ਇਹ ਹੁਣ ਨਟ ਖੁੱਲੇ ਨੇ, ਇੱਥੇ ਘੁਮਾਓ ਆ, ਇਹਨਾਂ ਦੇ ਵਿੱਚ ਬੈਰਿੰਗ ਹੁੰਦੇ ਆ, ਆਪਾਂ ਕਹਿੰਦੇ ਸਟੀਅਰਿੰਗ ਭਾਰਾ ਹੋ, ਜਦੋਂ ਇਹ ਚੀਜ਼ਾਂ ਸਮੂਥ ਨਹੀਂ ਤੇ ਬਾਈ ਜੀ ਪ੍ਰੋਬਲਮ ਹੋਊ।
ਠੀਕ ਹੈ ਜੀ। ਹਾਂਜੀ। ਪ੍ਰੋਬਲਮ ਕ੍ਰੀਏਟ ਹੋਊਗੀ।
ਆਪਾਂ ਈਜ਼ੀਆਰ ਵਾਲ ਖੋਲਦੇ ਪਏ ਹਾਂ, ਮਗਰਲਾ ਹਿੱਸਾ ਖੋਲਦੇ ਪਏ ਹਾਂ, ਟੈਕਨੀਕਲੀ ਗੱਲਾਂ ਆਪਾਂ ਸਮਝਾਵਾਂਗੇ, ਦਿਖਾ ਘੱਟ ਸਕਦੇ ਹਾਂ।
ਜੀ ਜੀ ਜੀ। ਬਿਲਕੁਲ ਜੀ।
ਬੌਸ ਦਿਖਾ ਲਿਆ, ਠੀਕ ਹੈ ਨਾ, ਤੇ ਕੁਛ ਕੁਛ ਚੀਜ਼ਾਂ ਦਿਖਾਉਣਗੇ ਵੀ। ਆ ਜਾ ਬੇਟਾ ਨੇੜੇ, ਸਾਰੀ ਗੱਡੀ ਖੁੱਲ ਰਹੀ ਹੈ, ਟਰਬੋ ਚੈੱਕ ਕਰਾਂਗੇ, ਈਜ਼ੀਆਰ ਵਾਲ ਕਰਾਂਗੇ, ਲਾਲਾ ਲਾਲਾ ਕਰਾਂਗੇ, ਬਹੁਤ ਕਰ ਲਿਆ।
ਜੀ ਜੀ। ਹਾਂਜੀ।
ਐਕਚੁਅਲੀ ਦੇ ਵਿੱਚ ਜਿਹੜੀ ਇਹ ਸਮੱਸਿਆ ਹੈ, ਤੇ ਇੱਕ ਮਿੰਟ ਬੇਟਾ, ਕਸਟਮਰ ਨੂੰ ਪਤਾ ਹੋਣਾ ਚਾਹੀਦਾ ਵੀ ਬਾਈ ਜੀ ਮੇਰੀ ਗੱਡੀ ਜਦੋਂ ਬ੍ਰੇਕਾਂ ਲਾਉਣਾ ਹੈ ਮੈਨੂੰ ਅੱਗੇ ਨਾਲੋਂ ਕੁਝ ਫਰਕ ਮਹਿਸੂਸ ਹੋ ਰਿਹਾ, ਹੱਡ ਭੰਜਣੀ ਜੀ ਹੈ।
ਜੀ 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 ਜੀ।
ਜੇ ਹੱਡ ਭੰਜਣੀ ਦਾ ਧਿਆਨ ਨਾ ਰੱਖੀਏ ਤੇ ਫਿਰ ਵੱਡੀ ਪ੍ਰੋਬਲਮ ਕ੍ਰੀਏਟ ਹੁੰਦੀ।
ਹਾਂਜੀ।
ਇਸੇ ਕਰਕੇ ਜਦੋਂ ਅਸੀਂ ਸਾਰਾ ਕੰਮ ਕਰਦੇ ਹਾਂ, ਹੁਣ ਤੁਹਾਡਾ ਬਜਟ ਬਿਨਾਂ ਸਪੇਅਰ ਪਾਰਟ ਤੋਂ 24-25 ਬਣ ਗਿਆ।
ਪ੍ਰੋਬਲਮ ਵੱਡੀ ਕ੍ਰੀਏਟ ਹੋ। ਬਿਲਕੁਲ ਜੀ, ਬਿਲਕੁਲ।
ਮਗਰਲਾ ਹਿੱਸਾ ਖੋਲ੍ਹਣਾ, ਮਗਰਲਾ ਹਿੱਸਾ ਤੁਹਾਡਾ ਥੱਲੜਾ ਇੰਨਾ ਕਿੰਨਾ ਗਿਆ ਹੋਇਆ, ਇਹ ਚੀਜ਼ਾਂ ਕਿਤੇ ਕਿਸੇ ਨੇ ਜੱਜ ਕੀਤੀਆਂ?
ਜੀ ਜੀ ਜੀ
ਆਪਾਂ ਅਲਾਈ ਵੀਲ ਪਵਾ ਲਏ, ਆਪਾਂ Tyre ਵੱਡੇ ਪਵਾ ਲਏ, ਜੇ ਜ਼ਿਆਦਾ ਬੋਝ ਸਰੀਰ ਤੇ ਪਾਇਆ ਉਹ ਕੀਨ ਤੇ ਬਾਈ ਜੀ ਜਾਣਾ, ਲੱਤਾਂ ਤੇ ਗੋਡਿਆਂ ਤੇ ਜਾਣਾ ਨਾ।
ਜੀ ਜੀ ਜੀ।
ਇੱਕ ਸਰੀਰ ਭਾਰਾ, ਇੱਕ ਉੱਪਰ ਵਜਨ, ਦੋ ਚੀਜ਼ਾਂ ਫਿਰ ਕਾਊਂਟ ਨਹੀਂ ਨਾ ਹੁੰਦੀਆਂ।
ਬਿਲਕੁਲ ਜੀ, ਬਿਲਕੁਲ। ਜੀ। ਬਿਲਕੁਲ ਜੀ, ਬਿਲਕੁਲ।
ਡਾਕਟਰ ਇਸੇ ਕਰਕੇ ਤੇ ਸਲਿਮ ਰਹੋ, ਜਾਨ ਹੋਣੀ ਚਾਹੀਦੀ ਹੈ, ਬੰਦਾ ਮੋਟਾ ਨਹੀਂ ਹੋਣਾ ਚਾਹੀਦਾ।
ਜੀ।
ਗੱਡੀ ਦੇ ਵਿੱਚ ਕੰਫਰਟ ਹੋਣਾ ਚਾਹੀਦਾ, ਸਜਾਵਟ ਭਲਾਂ ਦੀ ਘੱਟ ਹੋਵੇ।
ਹਾਂਜੀ।
ਸਫ਼ਰ ਕਾਹਦੇ ਵਾਸਤੇ ਕਰਦੇ ਹੋ? ਬੱਸ 'ਚ ਨਹੀਂ ਕਰਦੇ, ਕੰਫਰਟ ਵਾਲੇ ਪਿੱਛੇ।
ਕੰਫਰਟ ਵਾਸਤੇ ਜੀ, ਬਿਲਕੁਲ।
ਜੇ ਕੰਫਰਟ ਤੁਹਾਨੂੰ ਆਪਦੀ ਗੱਡੀ 'ਚ ਨਹੀਂ ਮਿਲਦਾ ਫਿਰ ਤੁਸੀਂ ਲਓਗੇ ਕਿੱਦਾਂ?
ਹਾਂਜੀ, ਇਹ ਤਾਂ ਗੱਲ ਹੈ
ਮੈਂ ਕੰਮ ਕਰਕੇ ਕੰਫਰਟ ਲੈ ਕੇ ਆਉਣਾ।
ਜੀ।
ਮੇਰਾ ਲੈਕਚਰ ਦੇਣ ਦਾ ਮਤਲਬ ਕਿਸੇ ਨੂੰ ਅਵੇਅਰ ਕਰਨਾ ਹੈ, ਮੈਂ ਕਿਸੇ ਨੂੰ ਚੇਂਜ ਨਹੀਂ ਸੁਭਾਅ ਨੂੰ ਕਰਨਾ, ਹੋ ਹੀ ਨਹੀਂ ਸਕਦਾ।
ਬਿਲਕੁਲ, ਅਵੇਅਰ ਕਰ ਸਕਦੇ ਹਾਂ।
ਅਵੇਅਰ ਕਰ ਸਕਦੇ ਹੋ, ਉਹ ਅਵੇਅਰ ਹੋ ਜਾਊਗਾ, ਬੈਨੀਫਿਟ ਲੈ ਲੂਗਾ।
ਬਿਲਕੁਲ ਜੀ। ਹਾਂਜੀ। ਜੀ
ਆਡੀਅੰਸ ਤੇ ਮੇਰਾ ਜਿਹੜਾ ਦਾਇਰਾ ਬਹੁਤ ਵੱਡਾ, ਇਸੇ ਕਰਕੇ ਆਪਾਂ ਥੋੜੇ ਸ਼ਬਦ ਕੌੜੇ, ਤੇ ਜਿਹੜਾ ਕਰਾਉਣਾ ਚਾਹੁੰਦਾ ਉਹ ਆ ਜਾਂਦਾ, ਦੂਜਾ ਰਹਿ ਜਾਂਦਾ, ਠੀਕ ਹੈ ਨਾ।
ਜੀ ਬਿਲਕੁਲ
ਹੁਣ ਆਪਾਂ ਜਿਹੜੀ ਜਿਹੜੀ ਚੀਜ਼ 'ਚ ਫਰਕ ਹੈ, ਤੁਹਾਨੂੰ 4 ਵਜੇ ਤੱਕ ਤਾਂਹੀਓ ਰੋਕਿਆ ਕਿ ਤੁਹਾਡੇ ਨਿਗਾਹ 'ਚ ਤੁਹਾਨੂੰ ਪਤਾ ਲੱਗੇ ਤੁਹਾਡਾ ਕੰਮ ਕਿੱਥੇ ਦਾ।
ਜੀ।
ਆਹ ਆਪਾਂ ਹੁਣ ਖੋਲ੍ਹਣ ਲੱਗਿਆ ਭਾਜੀ।
ਬਿਲਕੁਲ ਜੀ, ਬਿਲਕੁਲ। ਜੀ
ਆ ਦੇਖੋ ਜੀ, ਆਪਾਂ ਹਰੇਕ ਚੀਜ਼ ਹਰੇਕ ਕਸਟਮਰ ਦੇ ਸਾਹਮਣੇ, ਇਹ ਟਾਈਟ ਬਹੁਤ ਹੁੰਦੇ ਭਾਜੀ, ਟੁੱਟ ਵੀ ਜਾਂਦੇ ਆ।
ਜੀ।
ਪਾਰਦਰਸ਼ੀ ਤਰੀਕੇ ਨਾਲ ਕੰਮ ਕਰੀਏ ਤੇ ਜ਼ਿਆਦਾ ਵਧੀਆ, ਪਰ ਕਈਆਂ ਦੇ ਮੇਰੇ ਕਮੈਂਟ ਪਾਏ ਹੁੰਦੇ ਫੁਕਰਾ, ਫੁਕਰੇ ਦਾ ਸਵਾਲ ਨਹੀਂ ਗਾ, ਜੇ ਕੁਝ ਮੇਰੇ ਕੋਲੇ ਹੈਗਾ ਤਾਂ ਮੈਂ ਵੰਡਦਾ, ਠੀਕ ਹੈ ਨਾ।
ਜ਼ਿਆਦਾ ਵਧੀਆ। ਵੰਡਦੇ ਆ, ਬਿਲਕੁਲ ਜੀ।
ਹੁਣ ਤੁਹਾਨੂੰ ਵੀ ਕਿਸੇ ਤੁਹਾਡੇ ਰਿਸ਼ਤੇਦਾਰ ਨੇ ਰਿਕਮੈਂਡ ਕੀਤਾ ਨਾ, ਠੀਕ ਹੈ।
ਬਿਲਕੁਲ ਜੀ, ਬਿਲਕੁਲ।
ਕੰਮ ਤਾਂ ਸਾਰੇ ਕਰੀ ਜਾਂਦੇ ਆ, ਇਹਨੂੰ ਵੇਖ ਕੇ ਕਾਪੀ ਵੀ ਕਰ ਸਕਦੇ ਆ, ਉਹ ਕਾਪੀ ਕਿੱਥੋਂ ਤੱਕ ਕਰ ਸਕਦੇ ਆ, ਗੱਲ ਸਮਝੇ?
ਹਾਂਜੀ,
ਹੁਣ ਤੁਹਾਨੂੰ ਪਤਾ ਲੱਗ ਗਿਆ ਵੀ ਬਾਈ ਜੀ ਤੇ ਮਿਹਨਤ ਕਿੰਨੀ ਲੱਗਦੀ ਪਈ ਹੈ ਤੇ ਬੰਦਾ ਕਿੱਥੋਂ ਤੱਕ ਕੰਮ ਕਰਦਾ ਪਿਆ। ਆ ਪਿੰਨਾ ਹੈ, ਪਿੰਨਾ ਜਾਮ ਹੋ ਜਾਂਦੀਆਂ ਭਾਜੀ।
ਸਹੀ।
ਆ ਦੇਖੋ, ਆ ਬੂਟ ਹੈ ਖਰਾਬ ਹੋ ਗਏ।
ਹਾਂਜੀ, ਖਰਾਬ।
ਅਸੀਂ ਜਦੋਂ ਇੱਕ ਇੱਕ ਚੀਜ਼ ਨੂੰ ਚੇਂਜ ਕਰਾਂਗੇ, ਆ ਦੇਖੋ ਖਿੱਚੀ ਪੁੱਤ ਮਾੜਾ ਜਿਹਾ ਥੱਲੋਂ ਦੀ ਹੱਥ ਕਰਕੇ, ਠੀਕ ਹੈ। ਇਹ ਸਮੂਥ ਹੋਣਾ ਚਾਹੀਦਾ, ਜੇ ਇਹਦੇ 'ਚ ਸਮੂਥਨੈਸ ਨਹੀਂ ਤਾਂ ਇਹਨੇ ਲੈਦਰਾਂ ਨੂੰ ਖਰਾਬ ਕਰਨਾ, ਠੀਕ ਹੈ।
ਬਿਲਕੁਲ। ਹਾਂਜੀ,
ਅਸੀਂ ਇਹ ਟਰਬੋ ਵਾਲੀ ਪਾਈਪ ਖੁੱਲ੍ਹ ਗਈ, ਅਸੀਂ ਟਰਬੋ ਚੈੱਕ ਕਰਾਂਗੇ। ਔਰ ਟਰਬੋ ਦੇਖੋ ਲਿਬੜਿਆ ਕਿੰਨਾ ਪਿਆ ਬਾਈ ਜੀ,
ਬਹੁਤ ਜ਼ਿਆਦਾ।
ਲਿਬੜਿਆ ਜੀ। ਇਹ ਮੇਰੀਆਂ ਟੈਕਨੀਕਲੀ ਗੱਲਾਂ ਆਮ ਬੰਦੇ ਦੇ ਸਮਝ ਨਹੀਂ ਆਉਂਦੀਆਂ।
ਨਹੀਂ ਆਉਂਦਾ।
ਸੋ ਆਪਾਂ ਹੁਣ ਬਰੀਕੀ ਚ ਤੁਹਾਡੀ ਸਰਵਿਸ ਕਰਕੇ ਦਿੰਨੇ ਆ, ਫਿਰ ਰਿਸਪਾਂਸ ਮਿਲੂ ਤੇ ਤੁਸੀਂ ਦੱਸਿਓ। ਆ ਜਾਓ, ਆ ਜਾਓ ਤੁਸੀਂ ਇੱਧਰ ਆ ਜਾਓ ਪੁੱਤ, ਇੱਥੇ ਆ ਜਾਓ ਮੇਰੇ ਕੋਲੇ। ਬਸ ਬਸ ਕੋਈ ਨਹੀਂ। ਇਹ ਕੀ ਆ ਭਾਜੀ?
ਟਟਿਆ ਫਟਿਆ।
ਆ ਫੜਿਓ। ਤੁਹਾਨੂੰ ਅਲਾਈਨਮੈਂਟ ਵਾਲਾ ਕੀ ਕਹਿੰਦਾ?
ਉਹ ਕਹਿੰਦਾ ਸੀ ਵੀ ਸਸਪੈਂਸ਼ਨ 'ਚ ਪ੍ਰੋਬਲਮ ਆ ਇਹਦੇ।
ਕੋਸ਼ਿਸ਼ ਕੀਤੀ ਵੀ ਚੈੱਕ ਕਰ ਲਈਏ?
ਨਹੀਂ, ਮੈਂ ਤਾਂ ਕੀ ਚੈੱਕ ਕਰਨੀ ਸੀ ਜੀ।
ਨਹੀਂ, ਉਸ ਬੰਦੇ ਨੇ ਜਿਹਨੇ ਨੁਕਸ ਦੱਸਿਆ,
ਨਹੀਂ, ਉਹਨੇ ਚੈੱਕ ਨਹੀਂ ਕੀਤਾ।
ਫਿਰ ਨੁਕਸ ਕਿਵੇਂ ਨਿਕਲਣਗੇ ਭਾਜੀ?
ਇਹ ਤੁਸੀਂ ਕੱਢਣੇ ਆ।
ਨਹੀਂ, ਜੇ ਉਹ ਕਰ ਲੈਂਦਾ ਜਿਹੜਾ ਕੋਈ ਮੈਂ ਕਰ ਰਿਹਾ।
ਹਾਂਜੀ ਜੀ
ਆ ਮਿੱਟੀ ਪਈ ਹੋਈ ਹੈ, ਆ ਤਾਜ਼ਾ ਟੁੱਟਿਆ ਹੋਇਆ, ਕਿਉਂਕਿ ਤਾਜ਼ੇ ਦਾ ਤੇ ਨਵੇਂ ਤੇ ਪੁਰਾਣੇ ਦਾ ਫਰਕ ਰਹਿੰਦਾ।
ਜੀ, ਬਿਲਕੁਲ ਜੀ, ਬਿਲਕੁਲ।
ਇਹ ਟੈਕਨੀਕਲੀ ਮੈਂ ਬੰਦਿਆਂ ਨੂੰ ਅਵੇਅਰ ਕਰ ਰਿਹਾ।
ਫਰਕ ਹੈ ਜੀ। ਜੀ ਜੀ ਜੀ,
ਚਲੋ ਦੁਨੀਆ ਨਹੀਂ ਗੱਲ ਪੂਰੀ ਸਮਝਦੀ, ਐਕਚੁਅਲੀ ਦੇ ਵਿੱਚ 1 ਮਿੰਟ ਦੀ ਵੀਡੀਓ 'ਚ ਆਪਾਂ ਕੁਛ ਨਹੀਂ ਕਰ ਸਕਦੇ।
ਹਾਂਜੀ।
ਜਿਹੜੀ ਮੇਰੀ ਆਡੀਅੰਸ ਆਉਂਦੀ ਹੈ ਉਹ ਸਮਝਦਾਰ ਆਉਂਦੀ ਹੈ, ਪਰ ਕਈਆਂ ਨੂੰ ਮੇਰੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ।
ਜੀ ਜੀ ਜੀ,
ਕਈਆਂ ਵਾਸਤੇ ਮੈਂ ਉਹ ਕੋਹੜ ਕਿਰਲੇ ਵਾਲਾ ਬਣ ਜਾਂਦੀ ਗੱਲ ਵੀ ਮੂੰਹ 'ਚ ਪਾ ਕੇ ਲੰਘਾਉਂਦਾ, ਸੱਪ ਦੇ ਮੂੰਹ 'ਚ ਕੋਹੜ ਕਿਰਲਾ ਲੰਘਾਉਂਦਾ ਤੇ ਤਾਂ ਵੀ ਮਰਦਾ, ਜੇ ਬਾਹਰ ਕੱਢਦਾ ਤਾਂ ਵੀ ਮਰਦਾ।
ਹਾਂਜੀ। ਜੀ ਜੀ ਜੀ, ਤਾਂ ਵੀ ਮਰਦਾ
ਉਹੀ ਗੱਲ ਹੈ ਵੀ ਲੋਕ ਅਵੇਅਰ ਹੋ ਕੇ ਮੇਰੀ ਗੱਲ ਦਾ ਕੁਐਸਚਨ ਪੁੱਛਦੇ, ਉਹਨਾਂ ਨੂੰ ਦੇਣਾ ਨਹੀਂ ਜਵਾਬ।
ਜੀ। ਸਹੀ ਹੈ
ਤੁਹਾਨੂੰ ਸਮਝ ਆ ਗਈ? ਆਪਾਂ ਇਹ ਚੀਜ਼ਾਂ ਬਰੀਕੀ ਵਾਲੀਆਂ ਸਾਰੇ ਚੌਂਟੇ ਚੌਂਟੇ ਬੁਸ਼ਾਂ ਦਾ ਜੋ ਕੰਮ ਹੋਊਗਾ ਆਪਾਂ ਕਰਾਂਗੇ।
ਜੀ।
ਸੋ ਦੋਸਤੋ ਕਲੀਨਿੰਗ ਹੋ ਗਈ ਹੈਗੀ ਹੈ, ਈਜ਼ੀਆਰ ਫਿੱਟ ਹੋ ਰਿਹਾ ਹੈ, ਈਜ਼ੀਆਰ ਵਾਲ ਫਿੱਟ ਹੋ ਰਿਹਾ। ਚੌਂਟਿਆਂ 'ਚ ਆਪਾਂ ਬੁਸ਼ਕਿਟ ਪਵਾਤੀ, ਸ਼ੌਕਰ ਆ ਗਏ ਪੁੱਤ, ਫਿੱਟ ਹੋ ਗਏ, ਓਕੇ। ਈਸਾ ਸਿੱਧਾ ਹੋ ਕੇ ਆ ਗਿਆ, ਠੀਕ ਹੈ ਜੀ। ਫਿਟਿੰਗ ਹੋ ਰਹੀ ਹੈ, ਕਲੀਨਿੰਗ ਹੋ ਰਹੀ ਹੈ। ਦੇਖੀ ਗੋਰਾ ਪੁੱਤਰ, ਲਓ ਜੀ ਬੁਸ਼ਕਿਟ ਪੈ ਗਈ, ਕੋਈ ਬਾਹਲਾ ਸਮਾਨ ਨਹੀਂ ਪਿਆ, ਸ਼ਾਕਰ ਉਹੀ ਹੈ, ਹਨਾ ਜੀ। ਸੋ ਦੋਸਤੋ ਅਸੀਂ ਤਾਂ ਇਹਨੂੰ ਕਸਟਮਾਈਜ਼ ਹੀ ਕਰਨ ਲੱਗੇ ਹਾਂ ਤੇ ਟਰਬੋ ਵਾਲੇ ਪਾਸੇ ਮੈਂ ਹੁਣ ਹੋਇਆ, ਠੀਕ ਹੈ ਜੀ। ਤੇ ਇਹਦੀ ਜਿੱਥੇ ਸੰਘੀ ਮਰੋੜਨੀ ਹੈ ਆਪਾਂ ਮਰੋੜ ਦਾਂਗੇ, ਪਲੇ ਹੈਗੀ ਹੈ, ਤੇ ਚੱਲ ਜੂਗਾ, ਪਲੇ ਚੱਲ ਜੂਗੀ, ਕੋਈ ਇਸ਼ੂ ਵਾਲੀ ਗੱਲ ਨਹੀਂ। ਹਾਂਜੀ ਬਾਈ ਉੱਤਮਵੀਰ ਸਿੰਘ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਵਧੀਆ ਜੀ।
ਪਹਿਲਾਂ ਤੁਹਾਡਾ ਬਹੁਤ ਧੰਨਵਾਦ ਜੀ, ਤੁਸੀਂ ਬਹੁਤ ਵਿਸ਼ਵਾਸ ਕਰਕੇ ਤੇ ਕਿਸੇ ਰਿਕਮੈਂਡੇਸ਼ਨ ਤੇ ਗੱਡੀ ਛੱਡ ਕੇ ਗਏ ਹੋ।
ਜੀ ਜੀ
ਤੁਹਾਡੇ ਅਲਾਈ ਵੀਲ ਤਾਂ ਚਲੋ ਵੱਡੇ ਪਾਏ ਸੀ, ਬਹੁਤ ਸਾਰੀਆਂ ਪ੍ਰੋਬਲਮਾਂ ਸੀ, ਜਿਹੜੀਆਂ ਪ੍ਰੋਬਲਮ ਪਹਿਲਾਂ ਸੀ ਤੇ ਹੁਣ ਉਹ ਹੈਗੀਆਂ।
ਹਾਂਜੀ ਜੀ ਜੀ। ਨਾ ਜੀ, ਮੈਂ ਤੁਹਾਨੂੰ ਦੱਸਦਾ ਵੀ ਮੇਰੀ ਗੱਡੀ ਮੈਨੂੰ ਇਦਾਂ ਲੱਗਦਾ ਸੀ ਵੀ ਜਿਵੇਂ ਮੈਂ ਕੋਈ ਗੱਡਾ ਚਲਾ ਰਿਹਾ ਹੋਵਾਂ, ਪਰ ਕੰਮ ਕਰਨ ਤੋਂ ਬਾਅਦ ਤੁਹਾਡੇ ਹੁਣ ਮੈਨੂੰ ਇਦਾਂ ਲੱਗਦਾ ਵੀ ਜਿਵੇਂ ਮੇਰੀ ਗੱਡੀ ਨਾ ਕੋਈ ਏਜੰਸੀ ਚੋਂ ਕਢਾ ਕੇ ਨਾ ਸਿਰਫ ਕੋਈ 5-10 ਹਜ਼ਾਰ ਕਿਲੋਮੀਟਰ ਚੱਲੀ ਆ।
ਠੀਕ ਹੈ ਭਾਜੀ, ਪੱਕੀ ਗੱਲ ਹੈ ਬਾਈ ਜੀ?
ਪੱਕੀ ਗੱਲ, ਬਿਲਕੁਲ ਜੀ, ਮੈਂ ਇੰਨੇ ਕੌਨਫੀਡੈਂਸ ਲੈਵਲ ਨਾਲ ਕਹਿ ਰਿਹਾ ਜੀ।
ਉਧਰ ਨਿਗਾਹ ਮਾਰ ਕੇ ਦੇਖੋ, Tyre ਤੁਹਾਡੇ ਬਾਹਰ ਹੋਣਗੇ।
ਨਹੀਂ ਜੀ, ਹੁਣ ਬਿਲਕੁਲ ਸਟ੍ਰੇਟ ਹੋ ਗਿਆ ਜੀ।
ਲੇਟ ਹੋ ਗਏ ਨਾ ਜੀ। ਤੁਹਾਨੂੰ ਕਿਹਨੇ ਰਿਕਮੈਂਡ ਕੀਤਾ ਭਾਜੀ?
ਮੈਨੂੰ ਰਿਕਮੈਂਡ ਜੀ ਮੇਰਾ ਬ੍ਰਦਰ ਇਨ ਲਾਅ ਨੇ, ਵਿਕਰਮਜੀਤ ਸਿੰਘ, ਸੰਗਰੂਰ ਦੇ ਨੇ, ਉਹਨਾਂ ਨੇ ਰਿਕਮੈਂਡ ਕੀਤਾ ਸੀਗਾ ਕਿ ਤੁਸੀਂ ਬਾਈ ਜੀ ਹੁਣਾਂ ਕੋਲ ਪ੍ਰੀਤ ਮੋਟਰਸ ਤੇ ਜਾ ਕੇ ਆਇਓ, ਉਹਨਾਂ ਦਾ ਕੰਮ ਬਹੁਤ ਹਾਈ ਫਾਈ ਟੌਪ ਲੈਵਲ ਦਾ ਕੰਮ ਹੈ। ਤੇ ਮੈਂ ਉਹ ਚੀਜ਼ ਅੱਜ ਕੰਮ ਕਰਵਾ ਕੇ ਪ੍ਰਤੱਖ ਦੇਖ ਲਈ ਆ।
ਭਾਜੀ ਐਕਚੁਅਲੀ 'ਚ ਪਤਾ ਕੀ ਹੈ ਜੀ, ਮੈਂ ਵੀਡੀਓ ਸਾਰਾ ਕੁਝ ਦਿਖਾਈ ਜਾਂਦਾ।
ਜੀ
ਅੱਜ ਦਾ ਯੂਥ ਬਾਹਰ ਜਾ ਰਿਹਾ, ਮੇਰੇ ਵੀ ਚਲੋ ਬੱਚੀਆਂ ਬਾਹਰ ਗਈਆਂ, ਮੈਂ ਇਹ ਨਹੀਂ ਕਹਿੰਦਾ ਨਾ ਜਾਓ, ਪਰ ਇੱਥੇ ਕੰਮ ਕਰਨ ਵਾਲਿਆਂ ਕੋਲੇ ਕੰਮ ਦੀ ਕਮੀ ਕੋਈ ਨਹੀਂ, ਕੰਮ ਕਰਨ ਵਾਲੇ ਹੈ ਨਹੀਂ, ਮੰਨਦੇ ਹੋ?
ਜੀ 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 ਮੰਨਦੇ
ਪਰ ਅਸੀਂ ਕੰਮ ਜਦੋਂ ਕਰਦੇ ਹਾਂ ਨਾ, ਅਸੀਂ ਲਗਨ ਨਾਲ ਕਰਨਾ ਚਾਹੁੰਦੇ ਹਾਂ, ਠੀਕ ਹੈ।
ਜੀ
ਜਦੋਂ ਤੁਸੀਂ ਆਪਦੇ ਕੰਮ ਦੇ ਵਿੱਚ ਇਮਾਨਦਾਰੀ ਵਾਲੀ ਲਗਨ ਲਾ ਦੋਗੇ ਨਾ, ਉਹ ਰਿਜ਼ਲਟ ਮਿਲਣਗੇ।
ਜੀ
ਅੱਗੇ ਲੋਕ ਘਰਾਂ ਦੇ ਵਿੱਚ ਬੀਬੀਆਂ ਨੂੰ ਟੀਵੀ ਤੇ ਹੋਰ ਕੋਈ ਕੰਮ ਨਹੀਂ ਹੁੰਦਾ ਸੀ, ਤੇ ਘਰਾਂ ਦੇ ਕੰਮ ਦੇ ਵਿੱਚ ਦਾਲ ਆ ਜਿਹੜੀ ਹਾਰੇ ਧਰ ਕੇ ਰੱਖ ਦੇਣੀ ਤੇ ਕੰਮ ਧੰਦਾ ਕਰ ਲੈਣਾ ਤੇ ਹਾਰੇ ਵੱਲ ਫੇਰ ਚਲੇ ਜਾਣਾ।
ਜੀ ਜੀ ਬਿਲਕੁਲ, ਆਪਦਾ ਕੰਮ ਧੰਦਾ ਕਰ ਲੈਣਾ ਜੀ।
ਉਹ ਦਾਲ ਦਾ ਸਵਾਦ ਇੱਥੋਂ ਨੂੰ ਲੱਭਦਾ?
ਨਾ ਜੀ, ਰਾਈਟ ਜੀ
ਆਹੀ ਕੰਮ ਸਾਡਾ, ਅਸੀਂ ਪੁਰਾਣੀਆਂ ਆਦਤਾਂ ਵਿਗੜੀਆਂ, ਅਸੀਂ ਪੁਰਾਣੇ ਸਿਸਟਮ ਨਾਲ ਕਰਦੇ ਹੀ ਅਸੀਂ ਗੱਡੀ ਦੇ ਉੱਤੇ ਸਮਾਂ ਜ਼ਿਆਦਾ ਖਰਾਬ ਕਰਦੇ ਹਾਂ। ਤੁਹਾਨੂੰ ਕਹਿੰਦਾ ਬਾਈ ਜੀ ਤੁਸੀਂ ਘਰ ਨੂੰ ਜਾਓ ਉਹਦੇ, ਤੇ ਅਸੀਂ ਅੱਜ ਗੱਡੀ ਤੁਹਾਨੂੰ ਤਿਆਰ ਕੀਤੀ।
ਜੀ
ਜਦੋਂ ਤੁਸੀਂ ਗੱਡੀ ਕੋਸ਼ਿਸ਼ ਕਰਦੇ ਹੋ ਵੀ ਨੰਬਰ ਆਫ ਪਰਸਨ, ਜਿਵੇਂ ਏਜੰਸੀਆਂ 'ਚ ਗੱਡੀਆਂ ਜ਼ਿਆਦਾ ਜੌਬ ਖੋਲ੍ਹੀਏ ਤੇ ਜ਼ਿਆਦਾ ਬੰਦ ਕਰੀਏ ਸ਼ਾਮ ਨੂੰ, ਉਹ ਗੱਲ ਨਹੀਂ ਬਣਦੀ।
ਜ਼ਿਆਦਾ, ਹਾਂਜੀ ਜੀ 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 ਬਿਲਕੁਲ
ਕੋਈ ਵੀ ਕੰਮ ਸਮਾਂ ਮੰਗਦਾ ਭਾਜੀ।
ਬਿਲਕੁਲ, ਕੁਆਲਿਟੀ ਮੈਟਰ ਕਰਦੀ ਹੈ
ਧੰਨਵਾਦ ਹੈ ਤੁਹਾਡੇ ਬ੍ਰਦਰ ਇਨ ਲਾਅ ਦਾ, ਜਿਨ੍ਹਾਂ ਨੇ ਸਾਡੇ ਤੱਕ ਇੰਨਾ, ਹਾਲਾਂਕਿ ਜਾਣਦੇ ਨਹੀਂ, ਫੇਸਬੁੱਕ ਦਾ ਜਿਹੜਾ ਮਾਧਿਅਮ ਹੈ ਬਹੁਤ ਵੱਡਾ, ਇਹਦੇ ਤੋਂ ਤੁਹਾਨੂੰ ਚੰਗਾ ਵੀ ਸਿੱਖਣ ਨੂੰ ਮਿਲ ਜੂ, ਇਹਦੇ ਤੇ ਮਾੜਾ ਵੀ ਮਿਲ ਜੂ।
ਬਹੁਤ ਵੱਡਾ ਜੀ ਜੀ।
ਸੋ ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਭਾਜੀ, ਬਹੁਤ ਧੰਨਵਾਦ ਭਾਜੀ।
ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਜੀ। ਮੈਂ ਤਾਂ ਕਹਿੰਦਾ ਜੀ ਸਾਰਿਆਂ ਨੂੰ ਮੈਂ ਇਹੀ ਰਿਕਮੈਂਡ ਕਰੂੰਗਾ ਕਿ ਜ਼ਰੂਰ ਬਾਈ ਜੀ ਕੋਲ ਵਿਜ਼ਿਟ ਕਰੋ ਤੇ ਗੱਡੀ ਦਾ ਕੰਮ ਕਰਵਾ ਕੇ ਦੇਖੋ, ਫਿਰ ਤੁਹਾਨੂੰ ਆਪੇ ਪਤਾ ਲੱਗੂਗਾ ਵੀ ਬਾਈ ਜੀ ਕਿਸ ਲੈਵਲ ਦਾ ਕੰਮ ਕਰਦੇ ਆ।
ਬਸ ਭਾਈ ਜੀ ਮੈਂ ਇੱਕ ਆਡੀਅੰਸ ਨੂੰ ਕਹੂੰਗਾ, ਚਲੋ ਸੋਹਣੇ ਲੱਗਦੇ ਆ ਪਰ ਪਵਾਓ ਜ਼ਰੂਰ।
ਜੀ
ਜੇ ਤੁਸੀਂ ਸਪੋਰਟਸ ਸ਼ੂ ਪਾਉਣੇ ਹੋ, ਤੁਸੀਂ ਕੰਫਰਟ ਮਹਿਸੂਸ ਕਰਦੇ ਹੋ, ਤੇ ਗੱਡੀ ਵੀ ਬਾਈ ਜੀ ਜਦੋਂ ਤੁਸੀਂ ਚੱਲਦੇ ਹੋ ਨਾ, ਜਦੋਂ ਸ਼ੌਕਰ, Tyre ਉੱਚੀ ਕਰ, ਲਿਫਟਿੰਗ ਕਰ, ਕਸਟਮਾਈਜ਼ ਕਰਦੇ ਆ, ਉੱਥੇ ਫਿਰ ਪ੍ਰੋਬਲਮ ਕ੍ਰੀਏਟ ਹੁੰਦੀ।
ਜੀ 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 ਪ੍ਰੋਬਲਮ ਕ੍ਰੀਏਟ ਹੁੰਦੀ,
ਜਦੋਂ ਕੋਈ ਬੰਦਾ ਇੱਕ ਪ੍ਰੋਬਲਮ ਨੂੰ ਹੱਲ ਕਰਦੇ ਆ ਨਹੀਂ ਸਮਝ ਰੱਖਦਾ, ਦੂਜੀ ਪਾ ਆਉਂਦਾ, ਉਹ ਗੱਡੀ ਵਿਗੜ ਜਾਂਦੀ।
ਵਿਗੜ ਜਾ
ਹੁਣ ਤੁਹਾਡੀ ਗੱਡੀ ਦਾ ਮੈਂ ਟਰਬੋ ਤਾਂ ਨਹੀਂ ਪਾਇਆ, ਨਹੀਂ ਪਾਇਆ ਨਾ, ਗੱਡੀ ਉਹੀ ਆ ਨਾ, ਕੀ ਕਰਦੀ ਆ?
ਜੀ, ਨਹੀਂ ਪਾਇਆ ਉਹੀ ਹੈ। ਹੁਣ ਤਾਂ ਪਿਕਅਪ ਹੀ ਬਹੁਤ ਜ਼ਿਆਦਾ ਹੋ ਗਈ ਹੈ।
ਕੰਮ ਨੂੰ ਸਮਝ ਲਓ, ਕੰਮ ਨੂੰ ਕਰ ਲਓ, ਰਿਜ਼ਲਟ ਮਿਲ ਜਾਣਗੇ।
ਰਿਜ਼ਲਟ ਮਿਲੇਗਾ
ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਜੇ ਨਾ ਪਤਾ ਲੱਗੇ ਨਾ ਤੇ ਕੰਧ ਨਾਲ ਰਾਇ ਕਰ ਲਓ, ਕੰਧ ਰਾਇ ਦੇ ਦਿੰਦੀ ਆ।
ਜੀ।
ਆਹੀ ਗੱਲ ਆ ਬਾਈ ਜੀ, ਪੁਰਾਣੇ ਖਿਆਲਾਤਾਂ ਦੇ ਬੰਦੇ ਆ ਤੇ ਪੁਰਾਣੇ ਖਿਆਲਾਤਾਂ ਨਾਲ ਚੱਲਾਂਗੇ।
ਜੀ
ਚਾਹੇ ਤਰੱਕੀ ਅਸੀਂ ਲੱਖ ਕਰ ਲਈ ਹੈ, ਪਰ ਉਹ ਤਰੱਕੀ 'ਚੋਂ ਮਜ਼ਾ ਨਹੀਂ ਆਉਂਦਾ ਜਿਹੜਾ ਤੁਸੀਂ ਪਿੰਡ ਦੇ ਇੱਕ ਕਿਸੇ ਦੋ ਚਾਰ ਰਿਸ਼ਤੇਦਾਰੀ 'ਚ ਘਰ 'ਚ ਜਾ ਕੇ ਸਕੂਨ ਮਾਣੇ ਆਉਣੇ ਆ।
ਜੀ,
ਉਹਦੇ ਨਾਲ ਦਾ ਸਕੂਨ ਤੁਹਾਡੇ ਘਰੇ 5 ਸਟਾਰ ਹੋਟਲ ਵਰਗੇ ਵੱਡੀ LCD HD 'ਤੇ ਬਹਿ ਕੇ ਮਜ਼ਾ ਨਹੀਂ ਆਉਂਦਾ ਜੋ ਤੁਹਾਨੂੰ ਉੱਥੇ ਆਉਂਦਾ।
ਬਿਲਕੁਲ ਜੀ।
ਬਸ ਆਹੀ ਕੰਮ ਸਾਡੇ ਕੰਮ ਦਾ ਤਰੀਕਾ ਬਾਈ ਜੀ। ਬਹੁਤ ਧੰਨਵਾਦ ਬਾਈ, thank you.
Thank you ਜੀ, ਧੰਨਵਾਦ ਜੀ।
ਤੇ ਬਸ ਬੇਟਾ।